ਕਾਂਗਰਸ ਛੱਡੀ ਹੈ ਕਿ ਜਾਂ ਪਾੜਾ ਛੱਡਿਆ?
ਦੇਖੋ, ਇਹਦੇ ਵਿੱਚ ਮੈਨੂੰ ਨਹੀਂ ਅਣਗੌਲਿਆ ਕੀਤਾ ਗਿਆ। ਇਹਦੇ ਵਿੱਚ ਜਿਹੜੇ 5 ਲੱਖ ਭਾਈਚਾਰਾ ਵਾ, ਜਿਹੜਾ ਪਠਾਨਕੋਟ ਤੋਂ ਲੈ ਕੇ ਫਤਿਹਗੜ੍ਹ ਚੂੜੀਆਂ ਤੱਕ 9 ਹਲਕੇ ਆ ਸਾਡੇ, ਔਰ ਉਹ ਸਾਰੇ ਭਾਈਚਾਰੇ ਨੂੰ ਇਗਨੋਰ ਕੀਤਾ ਗਿਆ ਵਾ। ਔਰ ਇਹ ਵੇਖੋ, ਪਾਰਟੀ ਜਿਹੜੀ ਕਾਂਗਰਸ ਪਾਰਟੀ ਆ, ਕਹਿੰਦੀ ਆ ਸੈਕੂਲਰਿਜ਼ਮ ਪਾਰਟੀ ਆ, 10 ਸਾਲ 20 ਸਾਲ ਪਹਿਲਾਂ ਟਿਕਟ ਦਿੱਤੀ ਹੁੰਦੀ ਆ ਤੇ ਉਹੀ ਸਾਨੂੰ ਰਿਪੀਟ ਕਰਾਈ ਜਾਂਦੇ ਆ ਕਿ ਬਈ ਤੁਹਾਨੂੰ 10 ਸਾਲ ਪਹਿਲਾਂ ਦਿੱਤੀ ਸੀ ਔਰ 20 ਸਾਲ ਪਹਿਲਾਂ ਦਿੱਤੀ ਸੀ। ਦੇਖੋ, ਹਰ ਰੋਜ਼ ਮਤਲਬ ਜੇ 5 ਸਾਲ ਬਾਅਦ ਬੜੇ ਬੜੇ ਲੀਡਰ ਅਸੀਂ ਹਾਰਦੇ ਵੇਖੇ ਆ, ਔਰ ਲੀਡਰ ਜਦੋਂ ਸਾਡੇ ਹਾਰ ਜਾਂਦੇ, ਉਹਨਾਂ ਤੇ ਇੱਕ ਜਿਹੜਾ ਕੁਐਸਚਨ ਮਾਰਕ ਲਾ ਦਿੰਦੇ ਆ ਕਿ ਬਈ ਤੁਸੀਂ ਹਾਰ ਗਏ ਹੋ, ਤੁਹਾਨੂੰ ਟਿਕਟ ਨਹੀਂ ਮਿਲਣੀ ਹੈਗੀ। ਔਰ ਟੋਟਲੀ ਜਿਹੜੇ ਪੁਰਾਣੇ ਕਾਂਗਰਸੀ ਜਿਹੜੇ ਸੀਗੇ, ਕਾਂਗਰਸ ਨਾਲ ਜੁੜੇ ਸੀਗੇ, ਉਹਨਾਂ ਲੋਕਾਂ ਨੂੰ ਇਗਨੋਰ ਕੀਤਾ ਜਾ ਰਿਹਾ ਸੀ, ਇਗਨੋਰ ਕੀਤਾ ਜਾ ਰਿਹਾ ਸੀਗਾ।
ਉਹ ਕਿਉਂ ਇਗਨੋਰ ਕਿਉਂ ਕੀਤਾ ਜਾ ਰਿਹਾ ਸੀ?
ਅਸੀਂ ਉਹਨਾਂ ਨੂੰ ਚੰਗੇ ਨਹੀਂ ਸੀ ਲੱਗਦੇ, ਚਾਹੇ ਉਹ, ਕਿਉਂਕਿ ਮੇਰੇ ਤੋਂ ਇਲਾਵਾ ਵੀ ਤੇ ਕਈ ਲੋਕਾਂ ਨੇ ਮਤਲਬ ਪਾਰਟੀ ਨੂੰ ਛੱਡਿਆ ਵਾ। ਗਜਨੀਪੁਰ ਜੀ ਸਾਹਿਬ ਨੇ, ਬਲਵਿੰਦਰ ਸਿੰਘ ਭੋਲਾ ਜੀ ਨੇ ਔਰ ਨੀਰਜ ਸਲੋਤਰਾ ਜੀ ਨੇ। ਔਰ ਕਿਤੇ ਨਾ ਕਿਤੇ ਤੇ ਵੇਖੋ ਕੋਈ ਪ੍ਰੋਬਲਮ ਆ ਰਹੀ ਆ ਨਾ। ਅਸੀਂ ਤੇ ਵੇਖੋ ਜਿਹੜੇ ਸੱਜਣਾਂ ਨਾਲ ਰਹਿ ਚੁੱਕੇ ਨਾ ਅਸੀਂ, ਮੇਰੀ ਆਦਤ ਆ ਕਿ ਮੈਂ ਉਹਨਾਂ ਦੀ ਜ਼ਿਆਦਾ ਮੁਖਾਲਫਤ ਨਹੀਂ ਕਦੇ ਕਰਦਾ ਹੈਗਾ, ਪਰ ਬਹਿਲ ਸਾਹਿਬ ਨਾਲ ਵੀ ਰਹੇ, ਸਾਡੇ ਰਿਸਪੈਕਟਡ ਨੇ, ਪਰ ਜਦੋਂ ਕੋਈ ਟਾਈਮ ਆਇਆ ਤੇ ਅਸੀਂ ਫਿਰ ਉਹਨਾਂ ਨੂੰ ਵੀ ਕੁਇਟ ਕਰਨਾ ਪਿਆ, ਔਰ ਇਹ ਟਾਈਮ ਆਇਆ ਤੇ ਫਿਰ ਅਸੀਂ ਇਹਨਾਂ ਨੂੰ ਵੀ ਕੁਇਟ ਕਰਨਾ ਪਿਆ ਜੀ।
ਹੁਣ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਮੈਂ ਜੀ ਵੱਡੇ ਪੱਧਰ ਤੇ ਕੰਮ ਕੀਤੇ ਆ, ਬਿਜਲੀ ਦਾ ਏਜੰਡਾ ਲੈ ਕੇ ਜਾ ਰਹੇ ਨੇ, ਨੌਕਰੀ ਦਾ ਏਜੰਡਾ ਲੈ ਕੇ ਜਾ ਰਹੇ ਨੇ ਆਮ ਆਦਮੀ ਪਾਰਟੀ ਵਾਲੇ। ਲੋਕ ਸਵਾਲ ਕਰ ਰਹੇ ਨੇ ਕਿ ਭਾਈ ਕੀ ਕੁਝ ਕੀਤਾ, ਤੁਹਾਨੂੰ ਲੱਗਦਾ ਕਿ ਕੀ ਕੁਝ ਇਹਨਾਂ ਨੇ ਉਪਲਬਧੀਆਂ ਕੀਤੀਆਂ ਨੇ?
ਕੁਛ ਨਹੀਂ ਸਰ ਕੀਤਾ ਹੈਗਾ।
ਸੀਮਤ ਰਹਿਣਗੇ, ਉਹ ਬਿਜਲੀ ਤੱਕ ਹੀ ਸੀਮਤ?
ਨਹੀਂ ਨਹੀਂ, ਕੁਛ ਨਹੀਂ ਕੀਤਾ ਹੈਗਾ। ਦੇਖੋ ਜੀ, ਉਹ ਜਿਹੜੀ ਮੁਫਤ ਦੀਆਂ ਗੱਲਾਂ ਕਰਦੇ ਆ, ਯੂਨਿਟ ਮਾਫ ਕਰਦੀ, ਉਹ ਕਿਸੇ ਨਾ ਕਿਸੇ ਤਰੀਕੇ ਤੋਂ ਕੱਢ ਦਿੰਦੇ ਆ। ਉਹ ਦੇਖੋ, ਜੇ ਕਿਸੇ ਮਾਫ ਕਰ ਰਹੇ ਆ ਤੇ ਕਿਸੇ ਨੂੰ ਵੱਧ ਵੀ ਲਗਾ ਰਹੇ ਆ। ਔਰ ਕੰਮ ਜਿਹੜਾ ਵਾ, ਕੋਈ ਕੰਮ ਨਹੀਂ ਹੋਇਆ। ਜਿਹੜੇ ਕਾਂਗਰਸ ਦੇ ਟਾਈਮ ਤੇ, ਪਿਛਲੀ ਸਰਕਾਰਾਂ ਦੇ ਟਾਈਮ ਤੇ ਕੰਮ ਹੋ ਗਏ, ਉਹੀ ਆ ਕੰਮ। ਨਵੇਂ ਲੈਵਲ ਤੇ ਕੋਈ ਕੰਮ ਨਹੀਂ ਹੋਇਆ। ਕਰਜ਼ਾ ਲੈ ਕੇ ਤੇ ਮੁਲਾਜ਼ਮਾਂ ਨੂੰ ਤਨਖਾਹਾਂ ਦੇ ਰਿਹਾ, ਕਰਜ਼ਾ ਲੈ ਕੇ ਤੇ ਆਪਣੇ ਜਿਹੜਾ ਉਹ ਇਲੈਕਸ਼ਨ ਚਲਵਾ ਰਹੇ ਆ, ਕਰਜ਼ਾ ਲੈ ਕੇ ਜਿਹੜਾ ਹੈਲੀਕਾਪਟਰ ਨੂੰ ਆਪਣਾ ਉਡਾ ਰਹੇ ਸੀ। ਔਰ ਇਹ ਕੰਮ ਕਿੱਦਾਂ ਕਰ ਸਕਦੇ ਆ? ਨਾ ਇਹਨਾਂ ਨੇ ਕੋਈ ਕੰਮ ਕੀਤਾ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ।
ਮਤਲਬ ਕਿ ਕਹਿਣ ਦਾ ਮਤਲਬ ਕਿ ਕਰਜ਼ਾ ਜਿਹੜਾ ਵਾ ਸਿਰ ਦੇ ਉੱਤੇ ਚਾੜ
ਕਰਜ਼ਾ ਚਾੜ੍ਹੀ ਜਾਂਦੇ, ਸਾਡੇ ਸਿਰ ਤੇ ਕਰਜ਼ਾ ਚਾੜ੍ਹੀ ਜਾਂਦੇ ਆ। ਔਰ ਇਹੋ ਹੀ ਜਿਹੜੇ ਬੰਦੇ ਜਦੋਂ ਆਪੋਜੀਸ਼ਨ ਵਿੱਚ ਸੀ, ਕਹਿੰਦੇ ਸੀ ਵੀ ਅਸੀਂ ਕਰਜ਼ਾ ਉਤਾਰਾਂਗੇ, ਜੇ ਕਰਾਂਗੇ, ਉਹ ਕਰਾਂਗੇ। ਔਰ ਉਲਟਾ ਸਗੋਂ ਹੁਣ ਦੇਖੋ, ਪਿੱਛੇ ਵੀ 3800 ਕਰੋੜ ਰੁਪਈਆ ਜਿਹੜਾ ਕਰਜ਼ਾ ਲਿਆ ਔਰ ਉਹਦੇ ਨਾਲ ਇਹ ਆਪਣੇ ਕੰਮ ਚਲਾ ਰਹੇ।